ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਖੋਹਣ ਦੀ ਗੱਲ ਨਹੀਂ ਕਰਦੇ।
ਘੱਟ ਗਿਣਤੀ ਨੂੰ ਖਤਮ ਕਰਨਾ ਚਾਹੁੰਦੀਆਂ।
ਜਦੋਂ ਉੱਥੇ 927 ਏਕੜ ਜ਼ਮੀਨ ਦੇ ਉੱਤੇ ਗਰੀਬਾਂ ਦੇ ਕਬਜ਼ੇ ਕਰਾਏ ਗਏ।
ਜੁੜ ਚੁੱਕੇ ਹੋ Aad Sach TV ਦੇ ਨਾਲ, ਮੈਂ ਰਾਜਵਿੰਦਰ ਖੋਖਰ। ਇਹ ਗੱਲਬਾਤ ਕਰਦੇ ਹਾਂ ਪ੍ਰਧਾਨ ਦੇ ਨਾਲ। ਪ੍ਰਧਾਨ ਜੀ, ਕੀ ਰੋਡ ਮੈਪ ਆਪਣਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੂੰ ਲੈ ਕੇ ਜਾਂ ਜ਼ਮੀਨਾਂ ਨੂੰ ਲੈ ਕੇ?
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ, ਅਸੀਂ ਦੇਖਿਆ ਕਿ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪਿਛਲੇ ਲੰਮੇ ਸਮੇਂ ਤੋਂ ਬੜਾ ਤਿੱਖਾ ਸੰਘਰਸ਼ ਕਰ ਰਹੀ ਸੀ। ਤਾਂ 28 ਫਰਵਰੀ ਨੂੰ ਜਦੋਂ ਉੱਥੇ 927 ਏਕੜ ਜ਼ਮੀਨ ਦੇ ਉੱਤੇ ਗਰੀਬਾਂ ਦੇ ਕਬਜ਼ੇ ਕਰਾਏ ਗਏ ਔਰ ਉੱਥੇ ਚਿਰਾਗ ਜਗਾ ਕੇ ਉਹ ਬੇਚਿਰਾਗ ਜ਼ਮੀਨ ਨੂੰ ਆਬਾਦ ਕਰਨ ਵਾਸਤੇ ਇੱਕ ਸੁਪਨਾ ਲਿਆ ਗਿਆ। ਲੋਕਾਂ ਨੇ ਖੁਸ਼ੀ ਮਨਾਈ, ਢੋਲ ਵਜਾਏ ਕਿ ਅਸੀਂ ਹੁਣ ਜ਼ਮੀਨ ਦੇ ਅਸੀਂ ਅਸਲ ਮਾਲਕ ਆ ਗਏ ਹਾਂ ਤੇ ਜਿਹੜੇ ਲੋਕਾਂ ਨੇ ਉੱਥੇ ਫਸਲਾਂ ਬੀਜੀਆਂ ਆਪਦੀਆਂ ਵੱਢ ਲਓ, ਉਸ ਤੋਂ ਬਾਅਦ ਅਸੀਂ ਇੱਥੇ ਆਉਣ ਵਾਲੀ ਭਵਿੱਖ ਦੇ ਵਿੱਚ ਫਸਲ ਅਸੀਂ ਆਪ ਬੀਜਾਂਗੇ। ਉਸੇ ਤਰ੍ਹਾਂ ਅਸੀਂ ਫਰੀਦਕੋਟ ਦੇ ਵਿੱਚ 7000 ਏਕੜ ਫਰੀਦਕੋਟ ਵਾਲੇ ਰਾਜੇ ਦੀ ਬੇਆਬਾਦ ਬੇਚਿਰਾਗ ਜ਼ਮੀਨ ਪਈ ਹੈ। ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਜਿੱਥੇ ਇਹ ਜ਼ਮੀਨਾਂ ਰਾਜਿਆਂ ਦੀਆਂ ਪਈਆਂ, ਉੱਥੇ ਪੰਚਾਇਤੀ ਜ਼ਮੀਨਾਂ ਵੀ ਬਹੁਤ ਪਈਆਂ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਝੰਡੇ ਹੇਠ ਜਿਹੜੇ ਬੇਜ਼ਮੀਨੇ ਕਿਰਤੀ ਲੋਕ ਹੈ, ਜਿਹੜੇ ਕਿ ਇੱਕ ਇੱਕ ਮਰਲੇ ਦੇ ਵਿੱਚ ਕਈ ਕਈ ਪਰਿਵਾਰ ਆਪਣਾ ਜੀਵਨ ਬਸਰ ਕਰ ਰਹੇ ਹੈ, ਉਹਨਾਂ ਨੂੰ ਘੱਟੋ ਘੱਟ ਰਹਿਣ ਜੋਗੀ ਕਿੱਲਾ ਕਿੱਲਾ, ਦੋ ਦੋ ਕਿੱਲੇ ਜਗ੍ਹਾ ਅਸੀਂ ਜਿਹੜੀ ਹੈ ਇਹਨਾਂ ਰਾਜਿਆਂ ਤੋਂ ਖੋਹ ਕੇ ਜ਼ਮੀਨਾਂ ਜਿਹੜੀਆਂ ਉਹ ਦਵਾ ਸਕੀਏ, ਕਿਉਂਕਿ ਇਹ ਬੇਚਰਾਗ ਜ਼ਮੀਨਾਂ ਦੇ ਉੱਤੇ ਬਹੁਤ ਸਾਰੇ ਰਾਜਸੀ ਲੋਕ ਆ, ਬੜੇ ਧਾੜਵੀ ਲੋਕ ਆ ਜਿਹੜੇ ਉਹ ਕਬਜ਼ਾ ਕਰੀ ਬੈਠੇ ਆ। ਉਹ ਆਪਣੀਆਂ ਫਸਲਾਂ ਬੀਜਦੇ ਆ, ਸਿੱਟੇ ਵਜੋਂ ਉਹ ਫਸਲਾਂ ਦਾ ਕੋਈ ਠੇਕਾ ਨਹੀਂ, ਕੁਛ ਨਹੀਂ ਹੈ। ਉਹ ਸਰਕਾਰ ਦੇ ਨਾਂ ਤਾਂ ਖਾਤੇ 'ਚ ਜਾਂਦੀ ਹੈ। ਉਹ ਆਪਦੇ ਨਿੱਜੀ ਮੰਤਵ ਲਈ ਇਹ ਸਾਰੇ ਜਿਹੜੇ ਹੈਗੇ ਆ ਫਸਲ ਬੀਜ ਕੇ ਵੇਚ ਵੱਟ ਕੇ ਉਹ ਆਪਣਾ ਗੁਜ਼ਾਰਾ ਕਰ, ਉਹ ਜਿਹੜਾ ਵਧੀਆ ਜੀਵਨ ਬਸਰ ਕਰਦੇ ਆ। ਤੋ ਸਾਡਾ ਜਿਹੜਾ ਮਜ਼ਦੂਰ ਹੈ, ਸਾਡਾ ਮਜ਼ਦੂਰ ਤਾਂ ਮਸਲ ਪਾਵਰ ਵੇਚਦਾ, ਮਜ਼ਦੂਰੀ ਕਰਦਾ ਔਰ ਮਜ਼ਦੂਰੀ ਕਰਕੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ। ਸਾਡੇ ਕੋਲੇ ਨਾ ਜ਼ਮੀਨਾਂ ਹੋਣ ਕਰਕੇ, ਸਾਡੇ ਕੋਲੇ ਘਰ ਨਾ ਹੋਣ ਕਰਕੇ, ਦੇਖੋ ਪੰਜਾਬ ਦੇ ਵਿੱਚ ਬਿਹਾਰ ਯੂਪੀ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਪੰਜਾਬੀ ਝੁੱਗੀਆਂ ਪਾ ਕੇ ਰਹੀ ਜਾਂਦਾ। ਓਏ ਅਸੀਂ ਤਾਂ ਪੰਜਾਬ ਦੇ ਅਸਲ ਵਸਨੀਕ ਹਾਂ ਤੇ ਸਾਡੇ ਰਹਿਣ ਨੂੰ ਕੋਈ ਘਰ-ਬਾਰ ਨਹੀਂ ਹੈ।
ਅਸੀਂ ਪਸ਼ੂ ਤਾਂ ਕੀ ਰੱਖ ਸਕਦੇ ਆ? ਤੁਸੀਂ ਦੇਖਿਆ ਹੋਣਾ ਕਿ ਪਿਛਲੇ 50, ਅੱਜ ਤੋਂ 50 ਸਾਲ ਪਹਿਲਾਂ ਹਰ ਗਰੀਬ ਘਰੇ ਇੱਕ ਮੱਝ ਜਾਂ ਗਾਂ ਹੁੰਦੀ ਸੀ, ਜਿਹਦੇ ਨਾਲ ਕਿ ਦੁੱਧ ਵਾਧ ਦਾ ਕੰਮ, ਆਮ ਪਰਿਵਾਰ ਦਾ ਜੀਵਨ ਗੁਜ਼ਾਰਾ ਅਕਸਰ ਸੌਖਾ ਚੱਲਦਾ ਸੀ। ਓਏ ਹੁਣ ਤਾਂ ਜਗ੍ਹਾ ਸਾਡੇ ਰਹਿਣ ਨੂੰ ਹੈ ਨਹੀਂ, ਪਸ਼ੂ ਕਿੱਥੇ ਰੱਖਾਂਗੇ? ਕਿਸਾਨਾਂ ਨੇ ਖੇਤਾਂ ਦੇ ਵਿੱਚ ਸਪਰੇਹਾਂ ਐਸੀਆਂ ਕਰਤੀਆਂ ਕਿ ਉੱਥੇ ਵੱਟਾਂ ਦੇ ਉੱਤੇ ਘਾਹ ਵੀ ਨਹੀਂ ਹੈ। ਜੇ ਕਿਤੇ ਸਾਡੀਆਂ ਬੀਬੀਆਂ, ਸਾਡੀਆਂ ਔਰਤਾਂ ਕਿਤੇ ਕੱਖ ਕੰਡਾ ਲੈਣ ਵੀ ਜਾਂਦੀਆਂ, ਜੇ ਕਿਸੇ ਘਰੇ ਹੈਗਾ, ਤਾਂ ਉਹਨਾਂ ਨੂੰ ਬੇਇੱਜ਼ਤ ਹੋਣਾ ਪੈਂਦਾ। ਸੋ ਅਸੀਂ ਆਪਣੇ ਬੇਜ਼ਮੀਨੇ ਲੋਕਾਂ ਲਈ ਜਿਹੜੀ ਇਹ ਲੜਾਈ ਸ਼ੁਰੂ ਕੀਤੀ ਹੈ, ਅਸੀਂ ਹਰ ਹਫਤੇ ਅਗਲੇ ਐਤਵਾਰ ਨੂੰ 23 ਤਰੀਕ ਨੂੰ ਵੀ ਇੱਥੇ ਇੱਕ ਮੀਟਿੰਗ ਰੱਖਾਂਗੇ। ਔਰ ਦੇਖੋ, ਪਹਿਲੀ ਮੀਟਿੰਗ ਦੇ ਵਿੱਚ ਸਾਡਾ 200 ਬੰਦਾ ਇੱਥੇ ਇਕੱਠਾ ਹੋਇਆ ਔਰ ਜਿੱਦੇ ਤਿੰਨ ਚਾਰ ਮੀਟਿੰਗਾਂ ਤੋਂ ਬਾਅਦ ਅਸੀਂ ਇਹ ਜ਼ਮੀਨ ਦੇ ਉੱਤੇ ਅਸੀਂ ਆਪਣੇ ਲੋਕਾਂ ਨੂੰ ਕਾਬਜ਼ ਕਰਾਵਾਂਗੇ, ਤਾਂ ਜੋ ਭਵਿੱਖ ਦੇ ਵਿੱਚ ਇਹਨਾਂ ਦੇ ਬੱਚੇ ਵੀ ਇੱਕ ਚੰਗਾ ਸੁਪਨਾ ਲੈ ਸਕਣ ਕਿ ਸਾਡੇ ਮਾਂ-ਬਾਪ ਨੇ ਸਾਡੇ ਲਈ ਜ਼ਮੀਨ ਜਾਂ ਸਾਡੇ ਰਹਿਣ ਜੋਗੇ ਘਰ ਜੋਗੀ ਜਗ੍ਹਾ ਰੱਖੀ ਆ ਸਾਡੇ ਵਾਸਤੇ।
ਪ੍ਰਧਾਨ ਜੀ, ਮੇਰਾ ਦੂਜਾ ਸਵਾਲ ਇਹ ਆ, ਜਨਰਲ ਵਰਗ ਜਾਂ ਕਿਸਾਨ ਇਹ ਮਹਿਸੂਸ ਕਰਦਾ ਜਦੋਂ ਜ਼ਮੀਨਾਂ ਦੀ ਗੱਲ ਆਉਂਦੀ ਆ ਵੀ ਸ਼ਾਇਦ ਸਾਡੀ ਜ਼ਮੀਨ ਹੀ ਨਾ ਨੱਪਣ ਦੀ ਗੱਲ ਚੱਲੀ ਜਾਂਦੀ ਹੋਵੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਦੀਆਂ ਜ਼ਮੀਨਾਂ ਤੇ ਅਸੀਂ ਕੋਈ ਨਹੀਂ ਕਰ ਰਹੇ। ਜੇ ਵੇਖਿਆ ਜਾਵੇ ਤਾਂ ਜਿਹੜਾ ਐਕਟ ਹੈ, 1972 ਦਾ ਐਕਟ ਹੈ ਕੰਸੋਲੀਡੇਸ਼ਨ ਦਾ, ਉਹਦੇ ਅਨੁਸਾਰ 17.5 ਏਕੜ ਜ਼ਮੀਨ ਹੈ ਜਿਹੜੀ ਉਹ ਇੱਕ ਪਰਿਵਾਰ ਰੱਖ ਸਕਦਾ। ਇੱਥੇ ਤਾਂ ਲੋਕ 6-600 ਏਕੜ, ਹਜ਼ਾਰ ਹਜ਼ਾਰ ਏਕੜ ਰੱਖੀ ਬੈਠੇ ਆ। ਔਰ ਦੇਖਣ ਵਾਲੀ ਗੱਲ ਇਹ ਆ ਕਿ ਕਿੱਥੇ ਤਾਂ ਇੱਕ ਬੰਦੇ ਕੋਲੇ ਇੱਕ ਮਰਲਾ ਜਗ੍ਹਾ ਨਹੀਂ, ਕਈ ਕਈ ਪਰਿਵਾਰ ਵਿੱਚ ਰਹੀ ਜਾਂਦੇ ਆ। ਔਰ ਦੂਜੇ ਪਾਸੇ ਇੰਨੀਆਂ ਇੰਨੀਆਂ ਜ਼ਮੀਨਾਂ ਦੇ ਮਾਲਕ ਉਹ ਫਿਰ ਵੀ ਧਰਨੇ ਲਾਉਂਦੇ ਆ ਕਿ ਅਸੀਂ ਜਿਹੜੇ ਹੈਗੇ ਆ ਮਾਰੇ ਗਏ। ਉਹ ਯਾਰ, ਅਸੀਂ ਇਹ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਖੋਹਣ ਦੀ ਗੱਲ ਨਹੀਂ ਕਰਦੇ। ਅਸੀਂ ਕਹਿੰਦੇ ਜਿਹੜਾ ਸਾਡਾ ਕਾਨੂੰਨਨ ਅਧਿਕਾਰ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਦਿੱਤਾ, ਉਹਦੇ ਵਿੱਚ ਕੀ ਹੈ ਕਿ ਇਹ ਰਾਜੇ ਕੋਈ ਜ਼ਮੀਨਾਂ ਨਾਲ ਲੈ ਕੇ ਨਹੀਂ ਸੀ ਜੰਮੇ, ਇਹ ਸਾਡੇ ਹੀ ਪੁਰਖਿਆਂ ਦੀਆਂ ਖੋਹੀਆਂ ਹੋਈਆਂ ਜ਼ਮੀਨਾਂ ਇਹਨਾਂ ਨੇ ਇਕੱਠੀਆਂ ਕੀਤੀਆਂ ਔਰ ਉਹਦੇ ਉੱਤੇ ਉਹ ਜਿਹੜੇ ਤਕੜੇ ਲੋਕ ਆ ਉਹ ਹਾਵੀ ਹੋ ਗਏ ਆ। ਸਾਡੇ ਗਰੀਬ ਲੋਕ ਡਰਦੇ ਘਰੋਂ ਨਹੀਂ ਨਿਕਲਦੇ, ਆਪਦੇ ਹੱਕ ਦੀ ਮੰਗ ਨਹੀਂ ਕਰ ਸਕਦੇ। ਸੋ ਅਸੀਂ ਸਾਡੀ ਜਿਹੜੀ ਇਹ ਲੀਡਰਲੈਸ ਕੌਮ ਹੈ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਤੁਹਾਡੀ ਅਗਵਾਈ ਕਰਦੇ ਆ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅਸੀਂ ਤੁਹਾਨੂੰ ਇਹਨਾਂ ਜਿਹੜੀਆਂ ਬੇਚਰਾਗ ਜ਼ਮੀਨਾਂ ਉੱਤੇ ਕਾਬਜ਼ ਕਰਾਵਾਂਗੇ। ਤੁਸੀਂ ਸਿਰਫ ਸਾਥ ਦਿਓ ਤਾਂ ਜੋ ਭਵਿੱਖ ਦੇ ਵਿੱਚ ਤੁਹਾਡੇ ਬੱਚੇ ਆ ਜਿਹੜੇ ਉਹ ਵੀ ਇੱਕ ਵਧੀਆ ਜੀਵਨ ਬਸਰ ਕਰ ਸਕਣ। ਦੇਖੋ, ਜੇ ਕਿਸੇ ਕੋਲੇ ਕਿੱਲਾ ਜ਼ਮੀਨ ਵੀ ਹੈ ਨਾ, ਔਰ ਜੇ ਉਹ ਚਾਰ ਕਨਾਲਾਂ ਆਪਦੇ ਜੋਗੀ ਕਣਕ ਜਾਂ ਦਾਣੇ ਬੀਜ ਸਕਦਾ ਹੈ, ਬੀਜ ਲੇ, ਤਾਂ ਉਹਦਾ ਸਾਲ ਦਾ ਪਰਿਵਾਰ ਦਾ ਰੋਟੀ ਦਾ ਮਸਲਾ ਹੱਲ ਹੁੰਦਾ ਹੈ। ਔਰ ਦੂਜੇ ਪਾਸੇ ਜੇ ਕੋਈ ਕਨਾਲ ਦੋ ਕਨਾਲ ਪੱਠੇ ਬੀਜ ਕੇ ਆਪਦੀਆਂ ਕੋਈ ਇੱਕ ਦੋ ਮੱਝ ਗਾਂ ਕੋਈ ਪਸ਼ੂ ਰੱਖਦਾ ਹੈ, ਕੋਈ ਬੱਕਰੀਆਂ ਰੱਖਦਾ, ਕੋਈ ਮੁਰਗੇ ਰੱਖਦਾ, ਉਹ ਯਾਰ ਜਗ੍ਹਾ ਤਾਂ ਹੋਵੇ ਸਾਡੇ ਕੋਲੇ।
ਅਸੀਂ ਤਾਂ ਇਹੀ ਲੜਾਈ ਲੜਦੇ ਹਾਂ ਕਿ ਉਹਨਾਂ ਬੇਜ਼ਮੀਨੇ ਲੋਕਾਂ ਨੂੰ ਉਹ ਜਗ੍ਹਾ ਅਸੀਂ ਦਵਾ ਕੇ ਇੱਕ ਸਾਡਾ ਜਿਹੜਾ ਸੁਪਨਾ ਕਿ ਸਾਡੇ ਜਿਹੜੇ ਬੇਜ਼ਮੀਨੇ ਮਜ਼ਦੂਰ ਲੋਕ ਆ, ਉਹਨਾਂ ਨੂੰ ਅਸੀਂ ਇਹ ਜ਼ਮੀਨਾਂ ਦਵਾ ਕੇ ਉਹਨਾਂ ਦਾ ਜਿਹੜਾ ਜੀਵਨ ਸੁਖਾਲਾ ਕਰ ਸਕੀਏ।
ਪ੍ਰਧਾਨ ਜੀ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਗੱਲਬਾਤ ਆ ਜਾਂ ਇਹ ਫੈਸਲਾ ਤੁਹਾਡਾ ਬਹੁਤ ਵੱਡਾ ਏ, ਵੀ ਇਹਦੇ ਵਾਸਤੇ ਤਿਆਰੀ ਵੀ ਵੱਡੀ ਚਾਹੀਦੀ ਆ? ਮਤਲਬ ਜੇ ਪਿੰਡਾਂ 'ਚ ਜਿੱਥੇ ਪੰਚਾਇਤੀ ਜ਼ਮੀਨਾਂ ਦੀ ਗੱਲ ਆਉਂਦੀ ਆ, ਜਾਂ ਦਲਿਤ ਜਥੇਬੰਦੀਆਂ ਉਹਦਾ ਵਿਰੋਧ ਕਰਦੀਆਂ ਜਾਂ ਉਹ ਬੋਲੀਆਂ ਨੂੰ ਰੱਦ ਕਰਾਉਂਦੀਆਂ, ਉੱਥੇ ਖੂਨ ਖਰਾਬਾ ਹੁੰਦਾ, ਲੜਾਈ ਝਗੜੇ ਵੀ ਹੁੰਦੇ ਆ। ਤੁਸੀਂ ਇਸ ਮਾਮਲੇ ਨੂੰ ਲੈ ਕੇ ਮਤਲਬ ਅੱਗੇ ਕੀ ਪਿੰਡਾਂ ਦੇ ਵਿੱਚ ਕੀ ਤਿਆਰੀ ਕਰ ਰਹੇ ਆ?
ਇਹ ਸਭ ਕੁਝ ਹੁੰਦਾ ਹੈ ਜੀ ਔਰ ਹੁੰਦਾ ਆ ਰਿਹਾ। ਸਿਆੜ ਜ਼ਮੀਨ ਦੇ ਪਿੱਛੇ ਬੰਦਾ ਆਪਦਾ ਸਕਾ ਭਰਾ ਮਾਰ ਦਿੰਦਾ ਪੰਜਾਬ 'ਚ, ਪਰ ਅਸੀਂ ਇਹ ਹੋਣ ਨਹੀਂ ਦੇਣਾ। ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਜਿਹੜਾ ਸਾਡਾ ਹੱਕ ਹੈ ਉਹ ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਲਾਮਬੰਦ ਕਰ ਰਹੇ ਹਾਂ। ਵਿਸ਼ੇਸ਼ ਕਰਕੇ ਅਜੇ ਫਰੀਦਕੋਟ ਦੇ, ਜ਼ਿਲ੍ਹਾ ਫਰੀਦਕੋਟ ਦੇ ਲੋਕਾਂ ਨੂੰ ਅਸੀਂ ਲਾਮਬੰਦ ਕਰਕੇ ਜਦੋਂ ਅਸੀਂ 5-10 ਹਜ਼ਾਰ ਬੰਦਾ 10,000 ਇਕੱਠਾ ਹੋ ਗਿਆ ਔਰ ਫਿਰ ਅਸੀਂ ਇਹੋ ਜਿਹਾ ਮਾਹੌਲ ਨਹੀਂ ਸਿਰਜਣ ਦਿਆਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਲੋਕਾਂ ਨੂੰ ਇੰਨਾ ਕੁ ਸਮਝਾਈਏ, ਇੰਨਾ ਕੁ ਉਹਨਾਂ ਨੂੰ ਗਿਆਨ, ਉਹਨਾਂ ਦੀਆਂ ਕਲਾਸਾਂ ਲਾਈਏ ਕਿ ਆਪਾਂ ਇਹਨਾਂ ਝਗੜਿਆਂ ਝੇੜਿਆਂ 'ਚ ਨਹੀਂ ਪੈਣਾ। ਠੀਕ ਹੈ ਕਿ ਸਾਡੇ ਕੋਲੇ ਕੋਈ ਇੰਨੀ ਆਰਥਿਕ ਪੱਖੋਂ ਇੰਨੇ ਅਸੀਂ ਬਹੁਤੇ ਮਜ਼ਬੂਤ ਨਹੀਂ ਹਾਂ। ਜ਼ਿਮੀਂਦਾਰ ਤਬਕਾ ਜਿਨ੍ਹਾਂ ਨੂੰ ਕੋਈ ਡਰ ਹੈ ਕਿ ਸਾਡੀਆਂ ਜ਼ਮੀਨਾਂ ਖੋਹਣਗੇ, ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਇਹ ਬੇਜ਼ਮੀਨੇ ਜਿਹੜੇ ਲੋਕ ਹੈ ਜਿਨ੍ਹਾਂ ਦੀ ਅਸੀਂ ਲੜਾਈ ਲੜਦੇ ਹਾਂ, ਉਹਦੇ 'ਚ ਬੇਜ਼ਮੀਨਾ ਜ਼ਿਮੀਂਦਾਰ ਜੱਟ ਵੀ ਹੋ ਸਕਦਾ, ਉਹਦੇ 'ਚ ਬਾਣੀਆ ਵੀ ਹੋ ਸਕਦਾ, ਪੰਡਤ ਵੀ ਹੋ ਸਕਦਾ ਔਰ ਉਹਦੇ 'ਚ ਤਰਖਾਣ ਵੀ ਹੋ ਸਕਦਾ, ਪਛੜੀਆਂ ਸ਼੍ਰੇਣੀਆਂ ਦੇ ਲੋਕ ਹੋ ਸਕਦੇ ਆ, ਇਕੱਲੇ ਐਸਸੀ ਲੋਕ ਨਹੀਂ ਹੈਗੇ। ਸੋ ਅਸੀਂ ਉਹਨਾਂ ਸਾਰੇ ਲੋਕਾਂ ਦਾ ਸਾਥ ਲੈ ਕੇ ਅਸੀਂ ਇਹ ਲੜਾਈ ਲੜਾਂਗੇ ਔਰ ਤਾਂ ਕਿ ਅਸੀਂ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿੱਥੇ ਬੇਚਰਾਗ ਜ਼ਮੀਨ ਪਈ ਹੈ, ਪੰਜਾਬ ਦੇ ਲੋਕਾਂ ਨੂੰ ਵੀ ਲਾਮਬੰਦ ਕਰਕੇ ਜੇ ਇਹ ਸਰਕਾਰਾਂ ਦੇ ਜਿਹੜੇ ਜਿੰਨੇ ਵੀ ਸਾਡੇ ਲੀਡਰ ਹੈ ਉਹ ਸਾਡੇ ਹੱਕਾਂ ਦੀ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਹੁੰਦਾ ਕਿ ਜੇ ਅਸੀਂ ਕੋਈ ਬਿਆਨ ਦਿੱਤਾ ਤਾਂ ਸਾਡਾ ਮੁੱਖ ਮੰਤਰੀ ਸਾਡੀ ਕੁਰਸੀ ਨਾ ਖੋਹ ਲੇ। ਸੋ ਅਸੀਂ ਨਾ ਤਾਂ ਸਾਡੇ 'ਚ ਕੋਈ ਮੰਤਰੀ ਹੈ ਨਾ ਸੰਤਰੀ ਹੈ, ਅਸੀਂ ਤਾਂ ਸਿਰਫ ਸੰਘਰਸ਼ ਲੜ ਰਹੇ ਹਾਂ ਆਪਣੇ ਬੇਜ਼ਮੀਨੇ ਲੋਕਾਂ ਦਾ।
ਪ੍ਰਧਾਨ ਜੀ, ਕਿਤੇ ਨਾ ਕਿਤੇ ਲੈਂਡ ਸੀਲਿੰਗ ਐਕਟ ਦੀ ਗੱਲ ਆਉਂਦੀ ਆ, ਕਾਨੂੰਨ ਬਣਿਆ ਹੋਇਆ ਏ, ਲਾਗੂ ਕਿਉਂ ਨਹੀਂ ਹੋ ਰਿਹਾ?
ਦੇਖੋ ਜੀ, ਇਹ ਸਾਰੀਆਂ ਜਿਹੜੀਆਂ ਪਾਰਟੀਆਂ ਨਾ, ਇਹ ਆਰਐਸਐਸ ਦੀਆਂ ਪਾਰਟੀਆਂ ਹੈਗੀਆਂ। ਇਹ ਸਾਨੂੰ ਗੋਲੀਆਂ ਸਿੱਟ ਕੇ ਜਾਣੀ ਕਿ ਜਾਂ ਪੈਸੇ ਦਾ ਲਾਲਚ ਦੇ ਕੇ ਸਾਡੇ ਮਜ਼ਦੂਰਾਂ ਕੋਲੋਂ, ਕਿਸਾਨਾਂ ਕੋਲੋਂ ਵੋਟ ਬੈਂਕ ਲੈ ਜਾਂਦੇ ਆ। ਉਦੋਂ ਬਾਅਦ ਦੇ ਵਿੱਚ ਜਾਣੀ ਕਿ ਵੀ ਇਹਨਾਂ ਕੋਲੇ ਇਕੱਲੀ ਲਿਫਾਫੇਬਾਜ਼ੀ ਹੈ, ਬਿਆਨਬਾਜ਼ੀ ਹੈ, ਇਹ ਲਾਗੂ ਨਹੀਂ ਕਰਦੀਆਂ ਹੈਗੀਆਂ। ਦੇਸ਼ ਵਾਸੀ ਆ, ਮਜ਼ਦੂਰ ਕਿਸਾਨ ਆ, ਇਸ ਚੀਜ਼ ਦੀ ਮੰਗ ਕਰਦੇ ਆ ਵੀ ਜਿਹੜਾ ਲੈਂਡ ਸੀਲਿੰਗ ਐਕਟ 1972 ਦੇ ਮੁਤਾਬਕ ਇਹ ਜ਼ਮੀਨਾਂ ਦੀ ਵੰਡ ਹੋਣੀ ਚਾਹੀਦੀ ਆ। ਪਰ ਅੱਜ ਦਾ ਮਜ਼ਦੂਰ ਕਿਸਾਨ ਹੈ ਇੰਨਾ ਜਾਣੀ ਕਿ ਵੀ ਹਾਲਤ ਮਾੜੀ ਹੈ, ਉਹ ਖੁਦ ਹੀ ਬਗਾਵਤ ਕਰਨ ਨੂੰ ਤਿਆਰ ਹੈ ਵੀ ਜੇ ਸਰਕਾਰਾਂ ਨਹੀਂ ਇਹ ਲਾਗੂ ਕਰਦੀਆਂ ਗਈਆਂ ਤਾਂ ਅਸੀਂ ਉਹਨਾਂ ਜ਼ਮੀਨਾਂ ਤੇ ਜਿਨ੍ਹਾਂ ਦੀਆਂ ਫਰਦਾਂ ਚੈੱਕ ਕੀਤੀਆਂ, ਕੋਈ ਕਾਸ਼ਤਕਾਰ ਦਾ ਨਾਂ ਨਹੀਂ, ਕੋਈ ਮਾਲਕ ਦਾ ਨਾਂ ਨਹੀਂਗਾ, ਉਹਨਾਂ ਜ਼ਮੀਨਾਂ ਤੇ ਇਹ ਲੋਕ ਕਾਬਜ਼ ਹੋਣਗੇ ਜਿਨ੍ਹਾਂ ਨੇ ਅੱਜ ਤੱਕ ਜ਼ਮੀਨਾਂ ਤੇ ਆਪਦੇ ਹਲ ਨਹੀਂ ਚਲਾਏ ਗਏ। ਉਹ ਲੋਕ ਕਿਸੇ ਜਾਤੀ ਵਿਸ਼ੇਸ਼ ਨਾਲ ਜਾਂ ਧਰਮ ਨਾਲ ਨਹੀਂ ਸੰਬੰਧ ਰੱਖਦੇ ਹੋਣਗੇ, ਚਾਹੇ ਜੱਟ ਹੈ, ਚਾਹੇ ਬ੍ਰਾਹਮਣ ਹੈ, ਚਾਹੇ ਠਾਕੁਰ ਹੈ, ਚਾਹੇ ਯਾਦਵ ਹੈ, ਉਹ ਸਾਰੇ ਬੇਜ਼ਮੀਨੇ ਲੋਕ ਹੈ, ਠੀਕ ਹੈ ਨਾ। ਇਹਨਾਂ ਨੂੰ ਕਿੱਲਾ ਕਿੱਲਾ ਜ਼ਮੀਨ ਹੈ ਜਿਹੜੀ ਉਹ ਵੰਡੀ ਜਾਊਗੀ। ਇਹ ਮੈਂ ਫੇਰ ਕਹਿਣਾ ਹੈ ਕਿ ਇਹ ਇਕੱਲੇ ਫਰੀਦਕੋਟ ਦੀ ਗੱਲ ਨਹੀਂ ਗੀ, ਇਹ ਪੂਰੇ ਦੇਸ਼ ਦੀ ਗੱਲ ਹੈਗੀ ਹੈ। ਦੇਸ਼ ਦੇ ਵਿੱਚ 17 ਏਕੜ ਤੋਂ ਵੱਧ ਜਿਹੜੀ ਜ਼ਮੀਨ ਆ ਲੋਕਾਂ ਨੇ ਬਗਾਵਤ ਕਰਕੇ, ਜਿਵੇਂ ਜਿਵੇਂ ਸਾਡਾ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਫਰੀਦਕੋਟ ਜਾਂ ਸੰਗਰੂਰ ਵਾਲੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਅਸੀਂ ਰਲ ਕੇ ਕੰਮ ਕਰਕੇ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਬੇਜ਼ਮੀਨੇ ਲੋਕਾਂ ਨੂੰ ਯਾਨੀ ਕਿ ਕਿੱਲੇ ਕਿੱਲੇ, ਦੋ ਦੋ ਕਿੱਲੇ ਜਿੰਨੀ ਵੀ ਹਿੱਸੇਦਾਰੀ ਹੈ ਇਹਨਾਂ ਦੀ ਵੰਡ ਕਰਾਂਗੇ। ਜਦੋਂ ਇਹ ਜ਼ਮੀਨਾਂ ਦੀ ਵੰਡ ਹੋਊਗੀ, ਉਸ ਤੋਂ ਬਾਅਦ ਦੇ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਪਾਵਾਂਗੇ ਜਿਹੜੇ IPS PCS lobby ਦੇ ਆ, ਜਿਨ੍ਹਾਂ ਨੇ 2 ਨੰਬਰ ਦਾ ਧਨ ਕਮਾਇਆ, ਚਾਹੇ ਉਹ ਰਾਜ ਸਭਾ ਦਾ ਮੈਂਬਰ ਹੈ, ਚਾਹੇ ਲੋਕ ਸਭਾ ਦਾ ਮੈਂਬਰ ਹੈ, ਚਾਹੇ ਕੋਈ ਹੋਰ ਯਾਨੀ ਕਿ ਵੀ ਲੀਡਰ ਹੈਗਾ, ਜਿਨ੍ਹਾਂ ਕੋਲੇ 15-1500, 2-2000 ਏਕੜ ਜ਼ਮੀਨ ਹੈਗੀ ਆ। ਤੇ ਰਹੀ ਗੱਲ ਕਿਸਾਨਾਂ ਦੀ, ਕਿਸਾਨ ਤਾਂ 40% ਬੇਜ਼ਮੀਨ ਹੈ, 60% ਲੋਕਾਂ ਕੋਲੇ ਹੈਗੀ 2-2, 4-4 ਏਕੜ, 5-5, 7-7 ਏਕੜ ਜ਼ਮੀਨ ਹੈਗੀ ਆ। ਤੋਂ ਇੱਕ ਅੱਧਾ ਬੰਦਾ ਹੀ ਮਿਲੂਗਾ ਤੁਹਾਨੂੰ 17 ਏਕੜ ਤੋਂ ਵੱਧ ਵਾਲਾ ਜ਼ਮੀਨ ਵਾਲਾ, ਤੇ ਕੋਈ 2, 2.5, 3 ਕਿੱਲੇ ਬਲਕਿ ਹਾਂ ਮੱਛੀ ਜ਼ਰੂਰ ਹੋ ਸਕਦੀ ਹੈ। ਜਿਹੜੇ ਜਿਹੜੇ ਮਗਰਮੱਛ ਹੈਗੇ ਆ, ਚਾਹੇ ਉਹ ਜੱਜ ਦੇ ਰੂਪ ਵਿੱਚ ਹੈਗੇ ਆ, ਚਾਹੇ ਉਹ ਕੈਬਨਿਟ ਮੰਤਰੀ ਹੈਗੇ ਆ, ਚਾਹੇ ਲੋਕ ਸਭਾ ਦੇ, ਚਾਹੇ ਰਾਜ ਸਭਾ ਦੇ, ਉਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ, ਉਹਨਾਂ ਤੇ ਹੀ ਜ਼ਰੂਰ ਕਾਬਜ਼ ਕਰਾਵਾਂਗੇ ਇਹਨਾਂ ਮਜ਼ਦੂਰਾਂ ਨੂੰ ਤੇ ਇਹ ਜ਼ਮੀਨ ਹੈ ਜਿਹੜੀ ਵੰਡਾਂਗੇ। ਔਰ ਇਹ ਸਾਡਾ ਕਾਫਲਾ ਜਿਵੇਂ ਜਿਵੇਂ ਵੱਧਦਾ ਗਿਆ ਤਾਂ ਫੈਕਟਰੀ ਇੰਡਸਟਰੀ ਦੇ ਵਿੱਚ ਮਜ਼ਦੂਰਾਂ ਦੀ ਤਨਖਾਹ ਨਹੀਂ ਹੋਊਗੀ, ਇਹਨਾਂ ਦੀ ਬਰੋਬਰ ਦੀ ਹਿੱਸੇਦਾਰੀ ਹੋਊਗੀ, ਪਰ ਜਿੱਤ ਲੜਦੇ ਲੋਕਾਂ ਦੀ ਹੈ, ਠੀਕ ਹੈ ਨਾ। ਮੰਡੀਆਂ ਉਹਨਾਂ 'ਚ ਜਾਣਗੀਆਂ ਜਿਹੜੇ ਇਸ ਕਾਫਲੇ ਨਾਲ ਜੁੜਨਗੇ, ਮੈਂਬਰਸ਼ਿਪ ਲੈਣਗੇ, ਲਿਸਟਾਂ ਅਸੀਂ ਉਹਨਾਂ ਤੋਂ ਲੋਕਾਂ ਦੀਆਂ ਦੇ ਆਧਾਰ ਤੇ ਹੀ ਵੰਡ ਕਰਾਂਗੇ।
ਪ੍ਰਧਾਨ ਜੀ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਜਿਹੜੇ ਸੀਐਮ ਰਹੇ ਨੇ ਚਰਨਜੀਤ ਚੰਨੀ ਜੀ, ਉਹਨਾਂ ਨੇ ਇਸ ਕਾਨੂੰਨ ਨੂੰ ਜਿਹੜਾ ਬਿੱਲ ਲੈ ਕੇ ਗਏ ਸੀਗੇ, ਪਰ ਉਹ ਰਾਤੇ ਰਾਤ ਜਿਹੜਾ ਬਿੱਲ ਆ ਵਾਪਸ ਹੋ ਗਿਆ ਸੀ, ਤੇ ਹੁਣ ਆਪਾਂ ਚੱਲੇ ਹੋਏ ਆ ਹਨਾ ਵੀ ਇਸ ਕਾਨੂੰਨ ਨੂੰ ਲਾਗੂ ਕਰਵਾਉਣ ਲਈ, ਤੇ ਕੀ ਲੱਗਦਾ ਵੀ ਤੁਹਾਨੂੰ ਇਹ ਕਰਨਗੇ?
ਇਹ ਦੇਖੋ ਜੀ, ਮਜ਼ਦੂਰ ਦੇ ਨਾਲ ਨਾਲ ਕਿਸਾਨ ਦਾ ਵੀ ਸ਼ੋਸ਼ਣ ਹੁੰਦਾ ਹੈ।
ਕਿਉਂ?
ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਖੇਤੀ ਕਾਨੂੰਨਾਂ ਬਾਰੇ ਵੀ ਇਹ ਲੈ ਗਏ ਸੀਗੇ, ਉਹਨਾਂ ਨੇ ਵਾਪਸ ਕਰਤਾ। ਇਹ ਤੇ ਖਾਨਾ ਪੂਰਤੀ ਕਰਦੇ ਆ, ਠੀਕ ਹੈ ਨਾ, ਚਾਹੇ ਹੱਕਾਂ ਦੀ ਗੱਲ ਹੋਵੇ, ਚਾਹੇ ਜੁਰਮ ਅਤਿਆਚਾਰ ਦੀ ਗੱਲ ਹੋਵੇ, ਜਾਂ ਕਿਤੇ ਅਪਰਾਧ ਹੁੰਦਾ ਹੋਵੇ, ਜਾਂ ਕਿਤੇ ਬਲਾਤਕਾਰ ਹੁੰਦਾ ਹੋਵੇ, ਇਹ ਮੌਕੇ ਤੇ ਅਗਵਾਈ ਨਹੀਂ ਕਰਦੇ ਗੇ। ਉਦੋਂ ਬਾਅਦ ਦੇ ਵਿੱਚ ਮਗਰਮੱਛ ਵਾਲੇ ਵਿੱਚ ਅਥਰੂ ਵਹਾਉਣ ਵਾਸਤੇ ਆਉਂਦੇ ਆ ਇਕੱਠ ਦੇ ਵਿੱਚ ਵੀ ਬਹੁਤ ਮਾੜਾ ਹੋਇਆ, ਠੀਕ ਹੈ ਨਾ। ਇਹ ਖੁਦ ਲੋਕ ਆ ਜਿਹੜੇ ਇਕੱਠੇ ਹੋਣਗੇ ਰਾਜਨੀਤਿਕ ਪਾਰਟੀਆਂ ਤੋਂ, ਧਾਰਮਿਕ ਧਰਮਾਂ ਤੋਂ ਤੇ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਇਹ ਲੋਕ ਖੁਦ ਜਾਣੀ ਕਿ ਉਹਨਾਂ ਜ਼ਮੀਨਾਂ ਤੇ ਕਾਬਜ਼ ਹੋਣਗੇ।
ਪ੍ਰਧਾਨ ਜੀ, ਧੰਨਵਾਦ ਬਹੁਤ ਬਹੁਤ।
ਹਾਂ, ਠੀਕ ਹੈ ਜੀ।